ਆਪਣਾ ਛੇ ਫੁੱਟ, ਜਿਹਨੂੰ ਛੇ ਤਾਵਾ ਬੋਲਦੇ ਨੇ, ਉਹ ਤਿਆਰ ਕਰ ਰਹੇ ਪਤੰਗ। ਇਹ ਨਖਲਊ ਲੱਗ ਰਿਹਾ ਹੈ, ਠੀਕ ਹੈ। ਤੇ ਇਹ ਕਮਾ
ਇੱਕ ਦਿਨ ਚ ਭਾਜੀ ਕਿੰਨੀ ਗੁੱਡੀ ਤਿਆਰ ਕਰਦੇ ਹੋ?
ਇਹ ਚਾਰ ਪੰਜ ਸੌ ਹੋ ਜਾਂਦੀ ਜੀ।
ਚਾਰ ਪੰਜ ਸੌ ਹੋ ਜਾਂਦੀ। ਚਲੋ ਤੁਸੀਂ ਬਿਲਕੁਲ ਜੈਨੂਇਨ ਰੇਟ ਤੇ ਸਮਾਨ ਵੇਚਦੇ ਪਏ ਹੋ।
ਭਾਜੀ। ਫਿਰ ਆਹ ਆਪਣਾ ਤਿਆਰ ਹੁੰਦਾ ਨਾ, ਗਾਹਕ ਆਣ ਕੇ ਫਿਰ ਵੀ ਨਹੀਂ ਖੁਸ਼ ਹੁੰਦਾ।
ਭਾਈ ਕੁਆਲਿਟੀ ਦੀ ਪੂਰੀ।
ਉਹ ਡੇਢ ਸੌ ਤੋਂ ਲੈ ਕੇ ਢਾਈ ਤਿੰਨ ਸੌ ਰੁਪਏ ਤੱਕ ਹੁੰਦਾ ਪੀਸ ਜੀ।
ਠੀਕ ਹੈ, ਠੀਕ ਹੈ,
ਢਪਈ ਰੋਡ, ਆਬਾਦੀ ਭੂਤਨਪੁਰਾ, ਸਾਹਮਣੇ ਸਾਡੇ ਗੁਰਦੁਆਰਾ ਬਾਬਾ ਜੀਵਨ ਸਿੰਘ।
ਠੀਕ ਹੈ। ਤਾਂ ਆਪਣਾ ਨੰਬਰ ਦੱਸ ਦਿਓ ਤੇ ਆਪਣਾ ਨਾਮ ਦੱਸੋ ਤਾਂ ਕਿ ਲੋਕ ਤੁਹਾਨੂੰ ਲੱਭ ਲੱਭ ਕੇ ਇੱਥੇ ਤੱਕ ਆਉਣ। ਫੋਨ ਚੱਕੋਗੇ ਨਾ ਤੁਸੀਂ ਜੋ ਵੀਡੀਓ ਵੇਖ ਕੇ ਆਏਗਾ।
ਮੇਰਾ ਨਾਮ ਹੈਗਾ, ਹਾਂਜੀ ਹਾਂਜੀ, ਮੇਰਾ ਨਾਮ ਹੈਗਾ ਅਮਰਜੀਤ ਸਿੰਘ ਤੇ ਫੋਨ ਨੰਬਰ ਹੈਗਾ ਪਚਾਨਵੇਂ ਬਾਨਵੇਂ ਬਾਈ ਅਠਾਸੀ ਪਚਾਸੀ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਢਪਈ ਪਿੰਡ ਤੇ ਅਮਰਜੀਤ ਕਾਈਟਸ ਕੋਲ ਆਏ ਆ, ਜਿੱਥੇ ਬਹੁਤ ਹੀ ਮਸ਼ਹੂਰ ਹੈ, ਤੇ ਵੇਖਦੇ ਆ, ਇਹਨਾਂ ਨਾਲ ਗੱਲਬਾਤ ਕਰਦੇ ਆ ਕਿੰਨੇ ਕਿੰਨੇ ਤਰ੍ਹਾਂ ਦੀ ਕਾਈਟਸ ਨੇ ਤੇ ਕੀ ਪ੍ਰਾਈਸ ਤੇ ਵੇਚ ਰਹੇ ਨੇ ਤੇ ਕਦੋਂ ਤੋਂ ਇਹ ਕੰਮ ਬਿਜ਼ਨਸ ਚਲਾ ਰਹੇ ਨੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਕੀ ਹਾਲ ਹੈ ਤੁਹਾਡਾ?
ਵਧੀਆ ਜੀ।
ਓਕੇ ਭਾਜੀ। ਭਾਜੀ ਅ, ਬੜਾ ਨਾਮ ਸੁਣਿਆ ਤੁਹਾਡਾ ਅੰਮ੍ਰਿਤਸਰ 'ਚ, ਤੇ ਕਿਹੜੇ ਕਿਹੜੇ ਤਰ੍ਹਾਂ ਦੀ ਭਾਜੀ ਗੁੱਡੀਆਂ ਹੁੰਦੀਆਂ ਆਪਣੇ ਕੋਲ?
ਆਪਣੇ ਕੋਲ ਹਰ ਤਰ੍ਹਾਂ ਦੀ ਵੈਰਾਈਟੀ ਹੈਗੀ ਹੈ,
ਸਾਨੂੰ ਦਿਖਾਓ ਭਾਜੀ, ਕਿੰਨੇ ਤੋਂ ਸਟਾਰਟ ਹੁੰਦੀ ਤੇ ਕਿੱਥੇ ਤੱਕ ਜਾਂਦੀ ਹੈ?
ਛੋਟੀ ਤੋਂ ਲੈ ਕੇ ਵੱਡੀ ਤੱਕ ਸਾਰੀ ਵੈਰਾਈਟੀ ਹੈਗੀ ਹੈ ਸਾਡੇ ਕੋਲ। ਠੀਕ ਹੈ ਜੀ।
ਭਾਈ ਦਿਖਾਓ ਗੁੱਡੀਆਂ ਆਪਣੀਆਂ ਥੋੜ੍ਹੀ ਥੋੜ੍ਹੀਆਂ ਨੂੰ।
ਪਹਿਲੇ ਤੁਸੀਂ ਸਾਰੇ ਦੇਖ ਲਓ, ਸਾਡੇ ਕੋਲ ਪਾਕਿਸਤਾਨੀ ਪਤੰਗ ਹੈਗੇ ਨੇ, ਵੱਡੇ ਤਿੰਨ ਤਾਵੇ ਹੈਗੇ ਨੇ, ਡੇਢ ਤਾਵੇ ਹੈਗੇ ਨੇ। ਠੀਕ ਹੈ
ਭਾਈ ਇਹ ਗੁੱਡੇ ਜਿਹੜੇ ਛੋਟੇ ਹੈਗੇ ਨੇ ਪਲਾਸਟਿਕ ਦੇ, ਥੋੜਾ ਪ੍ਰਾਈਸ ਦੱਸ ਸਕਦੇ ਹੋ ਤੇ ਡਿਜ਼ਾਈਨ ਵੀ ਨਾਲ ਨਾਲ ਥੋੜਾ ਥੋੜਾ।
ਜੀ। ਇਹ ਅਹਿਮਦਾਬਾਦੀ ਪਤੰਗ ਹੈਗਾ ਏ।
ਮਿਡਲ 'ਚ ਨਹੀਂ ਲੈਂਦਾ।
ਠੀਕ ਹੈ ਜੀ।
ਹਾਂਜੀ,
ਡਿਜ਼ਾਈਨਿੰਗ ਦੇਖ ਲਓ।
ਪਲਾਸਟਿਕ ਭਾਜੀ ਪੇਪਰ 'ਚ ਆਉਂਦਾ ਜੇ।
ਹਾਂਜੀ,
ਠੀਕ ਹੈ। ਤੇ ਕਿੰਨੇ ਤਰ੍ਹਾਂ ਦੇ ਡਿਜ਼ਾਈਨ ਹੁੰਦੇ ਭਾਜੀ ਇਹ 'ਚ?
ਇਹ 'ਚ ਅੱਠ ਨੌ ਤਰ੍ਹਾਂ ਦੇ ਡਿਜ਼ਾਈਨ ਹੁੰਦੇ ਨੇ। ਇਹ ਦੇਖੋ ਤੁਹਾਨੂੰ। ਹਲੋ,
ਓਕੇ ਓਕੇ। ਕੀ ਪ੍ਰਾਈਸ ਰਹਿੰਦਾ ਭਾਜੀ ਇਹਨਾਂ ਦਾ
ਇਹ ਭਾਜੀ ਵੀਹ ਕੁ ਰੁਪਏ ਦਾ ਪੀਸ ਜੇ,
ਤੇ ਇਹਦੀ ਕਿੱਥੇ ਤੱਕ ਸਟਾਰਟ, ਕਿੱਥੋਂ ਤੱਕ ਜਾਂਦਾ ਹੈ? ਵੀਹ ਰੁਪਏ ਤੋਂ ਸਟਾਰਟਿੰਗ ਤੇ ਕਿ ਸਾਰੇ ਵੀਹ ਰੁਪਏ ਦੇ ਨੇ?
ਵੀਹ ਰੁਪਏ ਦਾ ਕੋਈ ਡਿਜ਼ਾਈਨ ਲੈ ਲਓ।
ਕੋਈ ਡਿਜ਼ਾਈਨ ਲੈ ਲਈ। ਤੇ ਛੋਟਾ ਭਾਜੀ ਬੱਚਿਆਂ ਵਾਸਤੇ?
ਇਹ ਦਸ ਕੁ ਰੁਪਏ ਦਾ ਪੀਸ ਹੈ।
ਠੀਕ ਹੈ। ਤੇ ਭਾਜੀ ਇੰਪੋਰਟ ਕਰਾਉਂਦੇ ਅਹਿਮਦਾਬਾਦ ਤੋਂ ਫਿਰ ਤੁਸੀਂ, ਤੇ ਇਹਦੀ ਸੇਲ ਕਿਸ ਤਰ੍ਹਾਂ ਕੀ ਇੱਥੇ?
ਹਾਂਜੀ ਹਾਂਜੀ, ਇੱਥੇ ਵੀਹ ਰੁਪਏ ਦਾ ਵੇਚੀਦਾ ਵਾ।
ਵੀਹ ਰੁਪਏ ਨਹੀਂ ਸੇਲ ਮਤਲਬ ਵਧੀਆ ਵਿਕ ਰਿਹਾ, ਲੋਕੀ ਪਸੰਦ ਕਰਦੇ ਇਹਨੂੰ।
ਬਹੁਤ ਵਧੀਆ, ਹਾਂ, ਬਹੁਤ ਪਸੰਦ ਕਰਦੇ, ਫਟਦਾ ਨਹੀਂ ਹੈ ਨਾ।
ਤੇ ਭਾਈ ਤੁਹਾਡੀ ਖਾਸੀਅਤ ਕੀ ਹੈਗੀ? ਮੈਂ ਸੁਣਿਆ ਤੁਸੀਂ ਆਪਣੇ ਗੁੱਡੇ ਆਪ ਹੀ ਤਿਆਰ ਕਰਦੇ ਹੋ।
ਹਾਂਜੀ, ਸਾਡਾ ਸਭ ਤੋਂ ਫੇਮਸ ਹੈਗਾ ਇਹ ਵਾਲਾ ਪਤੰਗ, ਉਧਰ ਭੂਤ ਵਾਲਾ।
ਵਾਹ ਜੀ ਵਾਹ। ਠੀਕ। ਕੀ ਭਾਈ ਕੀ ਇਹਨਾਂ ਦਾ ਕੀ ਰਹਿੰਦਾ ਪ੍ਰਾਈਸ, ਕੀ ਰਹਿੰਦਾ ਸਟਾਰਟਿੰਗ?
ਇਹ ਡੇਢ ਤਵਾ ਵਾ।
ਡੇਢ ਤਾਵਾ।
ਹਾਂਜੀ,
ਤੇ ਕੀ ਦਰਜਨ ਰਹਿੰਦਾ ਪ੍ਰਾਈਸ ਇਹਨਾਂ ਦਾ?
ਇਹ ਜਿਹੜਾ ਮਤਲਬ ਕਿ ਪਾਕਿਸਤਾਨੀ ਡਿਜ਼ਾਈਨ ਇਹ ਸਾਢੇ ਕੁ ਚਾਰ ਸੌ ਰੁਪਏ ਦਰਜਨ ਦੇਈਦੀ ਹੈ।
ਅੱਛਾ ਠੀਕ ਹੈ। ਤੇ ਭਾਈ ਜਿਹੜੇ ਉੱਪਰ ਲੱਗੇ ਨੇ ਕੈਨੇਡਾ ਦਾ ਝੰਡਾ, ਇੰਡੀਆ ਦਾ?
ਇਹ ਇਹ ਇੰਡੀਅਨ, ਇਹ ਤਿੰਨ ਸੌ ਰੁਪਏ ਦਰਜਨ।
ਤਿੰਨ ਸੌ ਰੁਪਏ ਦਰਜਨ। ਠੀਕ ਹੈ।
ਭਾਈ, ਸਾਰੀ ਬਣਾਵਟ ਜੋ ਵੀ ਤਿਆਰੀ ਕਰਦੇ, ਸਾਰੀ ਆਪਣੀ ਆਪ ਆਪਦੀ ਹੀ ਹੈ?
ਨਹੀਂ, ਕੁਛ ਆਪਣੇ, ਕੁਛ ਬਾਹਰੋਂ ਆਉਂਦਾ ਮਾਲ ਸਾਡਾ।
ਮਾਲ ਆਂਦਾ। ਤੇ ਭਾਈ, ਜਿਹੜੇ ਇਹ ਗੁੱਡੇ ਨੇ ਸਾਰੇ ਅੱਗੇ ਜਿਹੜੇ ਪਏ ਨੇ,
ਇਹ ਸਾਰੇ ਆਪਣੇ ਕਾਰੀਗਰਾਂ ਨੇ ਤਿਆਰ ਕੀਤੇ ਹੋਏ ਨੇ।
ਸਾਰੇ ਇਹਨਾਂ ਦਾ ਕੀ ਪ੍ਰਾਈਸ ਰਹਿੰਦਾ?
ਇਸ ਦੱਸਿਆ ਤਾਂ ਹੈਗਾ ਤੁਹਾਨੂੰ, ਸਾਢੇ ਕੁ ਚਾਰ ਸੌ ਰੁਪਏ ਦਰਜਨ।
ਇਹਨਾਂ ਇਹਨਾਂ ਦਾ ਸਾਢੇ ਚਾਰ ਸੌ ਹੋਗਾ, ਠੀਕ ਹੈ। ਤੇ ਇਹ ਭਾਜੀ ਪਤੰਗਾਂ ਲੱਗੇ ਨੇ ਸੋਹਣੇ ਸੋਹਣੀਆਂ, ਇਹਨਾਂ ਦਾ ਇਹ ਵੀ ਆਪਣੀ ਤਿਆਰੀ ਹੈ ਭਾਈ ਪਤੰਗ?
ਹਾਂ, ਨਹੀਂ ਨਹੀਂ, ਇਹ ਕਾਰੀਗਰ ਬਾਹਰ ਲੱਗੇ ਹੋਏ ਨੇ।
ਇਹ ਬਾਹਰ ਲੱਗੇ ਨੇ। ਇਹਦਾ ਕੀ ਪ੍ਰਾਈਸ ਰਹਿੰਦਾ ਵੱਡੀ ਪਤੰਗ ਤੇ ਛੋਟੀ ਪਤੰਗ ਦਾ?
ਹਾਂਜੀ, ਇਹ ਵੱਡੀ ਪਤੰਗ ਹੈ, ਛੋਟੀ ਪਤੰਗ ਹੈ ਇਹ।
ਕੀ ਰਹਿੰਦਾ ਭਾਜੀ ਇਹਦਾ? ਇਹ ਵੀ ਦਰਜਨ ਦੇ ਹਿਸਾਬ ਨਾਲ ਵਿਕਦੀ ਹੈ?
ਹਾਂਜੀ ਹਾਂਜੀ ਹਾਂਜੀ, ਪੀਸਾਂ ਦੇ ਹਿਸਾਬ ਨਾਲ, ਦਰਜਨਾਂ ਦੇ ਹਿਸਾਬ ਨਾਲ।
ਕੀ ਪ੍ਰਾਈਸ ਰਹਿੰਦਾ ਭਾਜੀ ਇਹਦਾ?
ਪ੍ਰਾਈਜ਼ ਤੇ ਲੋ ਤੋਂ ਲੋ ਵੀ ਹੈ ਤੇ ਹੈਵੀ ਤੋਂ ਹੈਵੀ ਵੀ ਹੈ।
ਨਹੀਂ, ਕਿੰਨਾ ਇਹਦਾ ਕਿੰਨਾ ਹੈਗਾ ਛੋਟੀ ਪਤੰਗ ਦਾ?
ਇਹ ਚਾਲੀ ਕੁ ਰੁਪਏ ਦਾ ਪੀਸ ਹੈ।
ਠੀਕ ਹੈ, ਤੇ ਇਹ ਵੱਡੀ ਦਾ?
ਵੱਡੀ ਸੱਤਰ ਕੁ ਰੁਪਏ।
ਸੱਤਰ। ਬਾਜ਼ਾਰ 'ਚ ਸੌ ਰੁਪਏ ਦੀ ਵਿਕਦੀ ਹੈ ਤੇ ਉਹ ਸੱਠ ਰੁਪਏ ਦੀ ਵਿਕਦੀ ਹੈ, ਤੇ ਤੁਸੀਂ ਸਸਤੀ ਵੇਚਦੇ ਹੋ। ਹੋਲਸੇਲ ਪ੍ਰਾਈਸ ਰੇਟ ਹੈਗੇ ਤੁਹਾਡੇ?
ਹਾਂਜੀ, ਇਹ ਹੋਲਸੇਲ ਪ੍ਰਾਈਸ ਦੱਸ ਰਹੇ ਤੁਹਾਨੂੰ।
ਹੋਲਸੇਲ ਪ੍ਰਾਈਸ। ਤੇ ਭਾਈ, ਜਿਹੜੇ ਉੱਪਰ ਗੁੱਡੇ ਲੱਗੇ ਨੇ, ਇਹ ਇਹ ਵੀ ਸਾਰੀ ਆਪਣੀ ਤੁਹਾਡੀ ਆਪਣੀ ਮੈਨੂਫੈਕਚਰਿੰਗ ਹੈਗੀ ਹੈ?
ਇਹ ਹਾਂਜੀ ਹਾਂਜੀ, ਇਹ ਹੈ।
ਕੀ ਪ੍ਰਾਈਸ ਦੱਸ ਸਕਦੇ ਹੋ ਜਿਹੜੇ ਟੌਪ ਤੇ ਹੈਗੇ ਨੇ ਗੁੱਡੇ?
ਇਹ ਤੇ ਨਹੀਂ, ਮਤਲਬ ਕਿ ਆਪਣਾ ਸੱਠ ਕੁ ਰੁਪਏ ਤੋਂ ਸਟਾਰਟ ਹੋ ਜਾਂਦਾ ਤੇ ਸੌ ਰੁਪਏ ਤੱਕ ਸੇਲ ਹੁੰਦਾ।
ਸੌ ਰੁਪਏ ਤੱਕ।
ਹਾਂ, ਡਿਜ਼ਾਈਨਿੰਗ ਦੇ ਹਿਸਾਬ ਨਾਲ ਜਿੰਨਾ ਹੈਵੀ ਡਿਜ਼ਾਈਨ ਆ ਉਨਾ ਮਹਿੰਗਾ, ਜਿੰਨਾ ਥੋੜਾ ਲੋ ਡਿਜ਼ਾਈਨ ਆ ਉਨਾ ਸਸਤਾ ਹੈ।
ਤੇ ਇਹ ਭਾਜੀ, ਇੱਕ ਹਰਾ ਡਿਜ਼ਾਈਨ ਹੈਗਾ, ਇਹ ਇਹਨੂੰ ਕੀ ਕਹਿੰਦੇ ਗੁੱਡੇ ਨੂੰ?
ਇਹਨੂੰ ਕਹਿੰਦੇ ਜੀ ਅੱਠ ਨੁਕਰਾਂ ਵਾਲਾ ਗੁੱਡਾ।
ਅੱਠ ਨੁੱਕਰਾਂ ਵਾਲਾ, ਇਹ ਸਪੈਸ਼ਲੀ ਲੱਗ ਰਿਹਾ ਕੁਝ ਵੱਖਰਾ।
ਹਾਂਜੀ ਹਾਂਜੀ ਹਾਂਜੀ, ਇਹ ਦੋ ਸੌ ਰੁਪਏ ਦਾ ਪੀਸ ਜੇ।
ਇਹ ਉੜਦਾ ਹਵਾ 'ਚ? ਠੀਕ ਹੈ। ਤੇ ਭਾਜੀ, ਉਹ ਯੈਲੋ ਤੇ ਗ੍ਰੀਨ ਉਹਦਾ?
ਉਹ ਸੇਮ ਸੇਮ ਹੀ ਹੈ, ਸਾਢੇ ਕੁ ਚਾਰ ਸੌ ਰੁਪਏ ਦਰਜਨ।
ਸਾਢੇ ਚਾਰ ਸੌ ਦਾ। ਤੇ ਛੋਟੀ ਗੁੱਡੀਆਂ ਵੀ ਹੁੰਦੀ ਭਾਜੀ ਆਪਣੇ ਕੋਲ?
ਹਾਂਜੀ, ਇੱਧਰ ਆਓ, ਤੁਹਾਨੂੰ ਵਿਖਾਉਂਦੇ ਆ ਛੋਟੇ ਪੀਸ ਵੀ। ਆ ਚੁੱਕੇ ਸਾਰੇ ਆ, ਕੁਛ ਤੁਹਾਨੂੰ ਪਲਾਸਟਿਕ ਦੇ ਦਿਖਾ ਦਿੱਤੇ ਨੇ, ਠੀਕ ਹੈ।
ਹਾਂਜੀ, ਇਹ ਛੋਟੀ ਗੁੱਡੀ
ਤੇ ਆਹ ਸਾਡੀ ਅੰਮ੍ਰਿਤਸਰ ਦੀ ਸਭ ਤੋਂ ਫੇਮਸ ਪਤੰਗ ਪਰੀ।
ਸ਼ੂਰੀਅਲ ਪਰੀ,
ਪਰੀ, ਇਹਨੂੰ ਸ਼ੁਰੀਅਲ ਬੋਲਦੇ ਆ।
ਕੀ ਪ੍ਰਾਈਸ ਰਹਿੰਦਾ ਭਾਜੀ ਇਹਦਾ?
ਇਹ ਇਹੀ ਵੇਚਣੇ ਇੱਕ ਸੌ ਅੱਸੀ ਰੁਪਏ ਦਰਜਨ, ਸਾਡੇ ਕੋਲ ਇੱਕ ਸੌ ਅੱਸੀ ਰੁਪਏ ਆ।
ਤੇ ਬਾਕੀਆਂ ਕੋਲ ਭਾਜੀ?
ਬਾਕੀਆਂ ਕੋਲ ਜਾ ਕੇ ਉੱਥੋਂ ਪੁੱਛੋ ਸੁਲਤਾਨਵਿੰਡ ਰੋਡ ਤੋਂ ਕੀ ਭਾਅ ਵੇਚਦੇ ਆ, ਦੋ ਸੌ ਚਾਲੀ, ਢਾਈ ਸੌ ਰੁਪਏ ਦਰਜਨ।
ਠੀਕ ਹੈ। ਤੇ ਭਾਜੀ, ਇਹ ਇਹ ਵੀ ਸਾਰੇ ਸੇਮ ਇੱਕ ਸੌ ਅੱਸੀ ਰੁਪਏ ਦੇ ਆਉਂਦੇ ਨੇ?
ਹਾਂਜੀ, ਇਹ ਕੈਨੇਡਾ ਬਣਿਆ ਹੋਇਆ ਵਾ।
ਇਹ ਲਖਨਊ ਕਾਟਨ ਨੂੰ ਕਹਿੰਦੇ ਭਾਜੀ ਡਿਜ਼ਾਈਨ ਨੂੰ?
ਹਾਂਜੀ, ਇਹਨੂੰ ਇਹਨੂੰ ਨਖਲਊ ਕਾਰਡ ਬੋਲਦੇ, ਜਿਹਨੂੰ ਪੂੰਛ ਲੱਗੀ ਹੁੰਦੀ ਉਹਨੂੰ ਪਰੀ ਬੋਲਦੇ ਨੇ।
ਪਰੀ ਬੋਲਦੇ ਆ, ਠੀਕ ਹੈ।
ਹਾਂਜੀ
ਤੇ ਭਾਈ, ਅੰਦਰ ਦਿਖਾ ਸਕਦੇ ਹੋ ਤੁਸੀਂ ਥੋੜਾ ਜਿਹਾ ਆਪਣਾ?
ਹਾਂਜੀ ਮਹਾਰਾਜ, ਤੁਹਾਨੂੰ ਅੰਦਰ ਵੀ ਦਿਖਾ ਦਿੰਨੇ ਆ ਬਣੇ ਹੋਏ, ਤੇ ਆਓ ਤੁਹਾਨੂੰ ਮੈਂ ਲੈ ਕੇ ਚੱਲਦਾ ਅੰਦਰ।
ਭਾਈ, ਕਿੰਨੇ ਸਾਲ ਹੋ ਗਏ ਆਪਣੇ ਨੂੰ ਕੰਮ ਕਰਦੇ ਆ?
ਆਪਾਂ ਨੂੰ ਕੰਮ ਕਰਦੇ ਆ ਤਕਰੀਬਨ ਹੋ ਗਏ ਕੋਈ ਵੀਹ ਕੁ ਸਾਲ ਹੋ ਗਏ ਨੇ।
ਤਕਰੀਬਨ ਵੀਹ ਸਾਲ ਹੋ ਗਏ। ਤੇ ਭਾਜੀ, ਵੀਹ ਸਾਲਾਂ 'ਚ
ਹਾਂਜੀ, ਵੀਹ ਸਾਲ ਮਤਲਬ ਕਿ ਦੁਕਾਨਦਾਰੀ 'ਚ ਬਿਆਨ ਹੋ ਗਏ। ਕੰਮ ਤੇ ਬਚਪਨ 'ਚ ਹੀ ਸਿੱਖ ਲਿਆ, ਸ਼ੌ ਡਾਉਣ ਦਾ ਬਹੁਤ ਸ਼ੌਂਕ ਸੀ, ਪਤਾ ਨਹੀਂ ਲੱਗਾ ਸ਼ੌਂਕ ਸ਼ੌਂਕ 'ਚ ਬਣਾਉਣ ਦਾ ਪਏ ਆ।
ਓਕੇ। ਤੇ ਭਾਜੀ, ਰਿਸਪੌਂਸ ਕਿੱਦਾਂ ਦਾ ਹੈਗਾ? ਜਿਵੇਂ ਸਾਲ ਬਦਲ ਬਦਲਦੇ ਬੰਦੇ ਪਏ ਆ, ਬੱਚੇ ਬਾਹਰ ਵੀ ਜਾਂਦੇ ਕਈ, ਕਰੇਜ਼ ਘਟਦਾ ਕਿਤੇ?
ਭਾਜੀ ਵੱਧ ਗਿਆ ਵਾ।
ਵੱਧ ਗਿਆ।
ਜਿਸ ਟਾਈਮ ਮੈਂ ਇੱਥੇ ਦੁਕਾਨ ਕਰਦਾ ਸੀ ਮੈਂ ਇਕੱਲਾ ਸੀ, ਅੱਜ ਮੇਰੇ ਆਲੇ ਦੁਆਲੇ ਚਾਲੀ ਪੰਜਾਹ ਦੁਕਾਨਾਂ ਲੱਗਦੀਆਂ ਨੇ।
ਅੱਛਾ, ਤੁਸੀਂ ਇੱਥੇ ਹੀ ਕਰਦੇ ਸ਼ੁਰੂ ਤੋਂ?
ਹਾਂਜੀ,
ਤੇ ਭਾਈ ਇਹ ਕੀ ਇਹ ਕਿੰਨੇ ਇਹ ਕਿੰਨੇ ਤਵਾ?
ਇਹ ਇਹ ਤਿੰਨ ਤਾਵਾ ਕੈਨੇਡਾ ਵਾ।
ਕੈਨੇਡਾ। ਭਾਈ ਸਭ ਤੋਂ ਜ਼ਿਆਦਾ ਕਿਹੜਾ ਝੰਡਾ ਵਿਕਦਾ ਏ?
ਸਭ ਤੋਂ ਜ਼ਿਆਦਾ ਵਿਕਦਾ ਕੈਨੇਡਾ ਦਾ।
ਕੈਨੇਡਾ ਦਾ ਸ਼ੌਂਕ ਹੈ ਨਾ ਲੋਕਾਂ ਨੂੰ।
ਹਾਂ, ਕੈਨੇਡਾ ਦੇ ਇੰਡੀਅਨ।
ਇਹਦੀ ਤੁਹਾਨੂੰ ਡਿਮਾਂਡ ਆਉਂਦੀ ਹੋਏਗੀ ਤਾਂ ਹੀ ਤੁਸੀਂ ਬਣਾਉਂਦੇ।
ਬਹੁਤ ਇਹ ਸ਼ਾਰਟ ਹੀ ਰਹਿੰਦਾ, ਉਹ ਸਾਰਾ ਕੈਨੇਡਾ ਹੀ ਬਣਿਆ ਹੋਇਆ ਵਾ ਇਹ ਵਾਲਾ।
ਅੱਛਾ,
ਇਹ ਥੱਲੇ ਆਪਣਾ ਕੈਨੇਡਾ ਦਾ ਝੰਡਾ ਬਣਿਆ ਹੋਇਆ ਸਾਰਾ।
ਠੀਕ ਹੈ ਠੀਕ ਹੈ।
ਇਹ ਵੇਖੋ,
ਭਾਈ ਇਹਦਾ ਕੀ ਪ੍ਰਾਈਸ ਰਹਿੰਦਾ ਦਰਜਨ?
ਇਹ ਦਿੰਦੇ ਤਿੰਨ ਸੌ ਰੁਪਏ ਦਰਜਨ। ਉਹ ਦੇਖੋ, ਤੁਸੀਂ ਅੱਠ ਨੁਕਰਾਂ ਵਾਲਾ ਪੁੱਛਦੇ ਪਏ ਸੀ ਨਾ, ਇੱਥੇ ਦੇਖ ਲਓ, ਪੂਰਾ ਪ੍ਰੋਪਰ ਵੱਖਰਾ ਟੰਗਿਆ ਹੋਇਆ ਪੀਸ।
ਹਾਂਜੀ ਹਾਂਜੀ। ਇਹ ਤਾਂ ਵੱਖਰੀ ਯੂਨੀਕ ਜਿਹੀ ਚੀਜ਼ ਲੱਗਦੀ ਪਈ ਹੈ।
ਹਾਂਜੀ,
ਭਾਈ ਇਹਨਾਂ ਦਾ ਪ੍ਰਾਈਸ ਫਿਰ ਕਿੰਨਾ ਹੈ? ਜਿਵੇਂ ਇਹ ਕਿੰਨੇ ਤਵਾ?
ਇਹ ਤੁਹਾਨੂੰ ਦੱਸਿਆ, ਇਹ ਆਪਣੇ ਕੋਲ ਸੱਠ ਰੁਪਏ ਤੋਂ ਸਟਾਰਟ ਹੋ ਜਾਂਦਾ ਵਾ ਤੇ ਸੌ ਰੁਪਏ ਤੱਕ ਜਾਂਦਾ।
ਓਕੇ, ਜਾਂਦਾ।
ਇਹ ਆਪਣਾ ਛੇ ਫੁੱਟ, ਜਿਹਨੂੰ ਛੇ ਤਾਵਾ ਬੋਲਦੇ ਨੇ। ਆਹ ਲਓ,
ਇਹਦਾ ਕੀ ਰੇਟ ਰਹਿੰਦਾ ਭਾਜੀ?
ਇਹ ਆਪਣੇ ਕੋਲ ਡੇਢ ਸੌ ਤੋਂ ਲੈ ਕੇ ਢਾਈ ਤਿੰਨ ਸੌ ਰੁਪਏ ਤੱਕ ਹੁੰਦਾ ਪੀਸ ਜੀ।
ਠੀਕ ਹੈ ਠੀਕ ਹੈ।
ਆਹ ਲਓ
ਬਾਜ਼ਾਰ ਨਾਲੋਂ ਤੁਸੀਂ ਬਿਲਕੁਲ ਜੈਨੂਅਨ ਰੇਟ ਤੇ ਸਮਾਨ ਵੇਚਦੇ ਪਏ ਹੋ।
ਭਾਜੀ, ਫਿਰ ਆਹ ਆਪਣਾ ਤਿਆਰ ਹੁੰਦਾ ਨਾ, ਗਾਹਕ ਆਣ ਕੇ ਫਿਰ ਵੀ ਨਹੀਂ ਖੁਸ਼ ਹੁੰਦਾ।
ਭਾਈ ਕੁਆਲਿਟੀ ਦੀ ਪੂਰੀ ਗਰੰਟੀ ਕੀ ਕਿ ਤੁਹਾਡੇ ਵਰਗੀ ਗੁੱਡੀ ਨਹੀਂ ਕਿਤੇ ਮਿਲਣੀ।
ਹਾਂਜੀ ਹਾਂਜੀ
ਆਪਾਂ ਨੂੰ ਦਿਖਾਓਗੇ? ਮੈਂ ਵੇਖਿਆ ਤੁਹਾਡੇ, ਮੈਨੂੰ ਆਪ ਤਿਆਰੀ ਚੱਲਦੀ ਪਈ ਅੰਦਰ।
ਹਾਂਜੀ, ਆਓ ਤੁਹਾਨੂੰ ਮੈਂ ਵਿਖਾਨਾ ਤਿਆਰ ਹੁੰਦੇ। ਆਹ ਵੇਖੋ, ਤਿਆਰ ਕਰ ਰਹੇ ਪਤੰਗ। ਇਹ ਨਖਲਊ ਲੱਗ ਰਿਹਾ ਹੈ, ਠੀਕ ਹੈ। ਤੇ ਇਹ ਕਮਾ
ਇੱਕ ਦਿਨ 'ਚ ਭਾਜੀ ਕਿੰਨੀ ਗੁੱਡੀ ਤਿਆਰ ਕਰਦੇ ਹੋ?
ਇਹ ਚਾਰ ਪੰਜ ਸੌ ਹੋ ਜਾਂਦੀ ਜੀ।
ਚਾਰ ਪੰਜ ਸੌ ਹੋ ਜਾਂਦੀ। ਤੇ ਤੁਸੀਂ ਲੋਹੜੀ ਤੋਂ ਪਹਿਲੇ ਪਹਿਲੇ ਸਾਰੀ ਸੇਲ ਕਰ ਦੇਣੀ ਹੈ।
ਹਾਂਜੀ ਹਾਂਜੀ,
ਓਕੇ, ਵੈਰੀ ਗੁੱਡ। ਇਹ ਸਟਾਕ ਤੁਸੀਂ ਕਾਫੀ ਇਕੱਠਾ ਕੀਤਾ, ਤੁਸੀਂ ਸਾਰਾ ਕੱਢ ਦੇਣਾ ਗਾ। ਭਾਈ ਆਪਣਾ ਐਡਰੈਸ ਕੀ ਹੈ ਥੋੜਾ ਦੱਸੋਗੇ ਕਲੀਅਰ? ਭਾਈ ਆਪਣਾ ਐਡਰੈਸ ਦੱਸੋ ਥੋੜਾ ਕਲੀਅਰ, ਕਿੱਥੇ ਕਰਕੇ ਪੈਂਦਾ ਇਹ?
ਆਪਣਾ ਪੈਂਦਾ ਜੀ ਢਪਈ ਰੋਡ, ਢਪਈ ਰੋਡ, ਆਬਾਦੀ ਭੂਤਨਪੁਰਾ, ਸਾਹਮਣੇ ਸਾਡੇ ਗੁਰਦੁਆਰਾ ਬਾਬਾ ਜੀਵਨ ਸਿੰਘ।
ਠੀਕ ਹੈ, ਤਾਂ ਆਪਣਾ ਨੰਬਰ ਦੱਸ ਦਿਓ ਤੇ ਆਪਣਾ ਨਾਮ ਦੱਸੋ ਤਾਂ ਕਿ ਲੋਕ ਤੁਹਾਨੂੰ ਲੱਭ ਲੱਭ ਕੇ ਇੱਥੇ ਤੱਕ ਆਉਣ। ਫੋਨ ਚੱਕੋਗੇ ਨਾ ਤੁਸੀਂ ਜੋ ਵੀਡੀਓ ਵੇਖ ਕੇ ਆਏਗਾ,
ਮੇਰਾ ਨਾਮ ਹੈਗਾ, ਹਾਂਜੀ ਹਾਂਜੀ, ਮੇਰਾ ਨਾਮ ਹੈਗਾ ਅਮਰਜੀਤ ਸਿੰਘ ਤੇ ਫੋਨ ਨੰਬਰ ਹੈਗਾ ਪਚਾਨਵੇਂ ਬਾਨਵੇਂ ਬਾਈ ਅਠਾਸੀ ਪਚਾਸੀ।
ਤੇ ਜੋ ਵੀ ਤੁਹਾਡੀ ਵੀਡੀਓ ਵੇਖ ਕੇ ਆਏਗਾ ਤੁਸੀਂ ਵਧੀਆ ਵਧੀਆ ਬੈਸਟ ਰੇਟ ਲਾਣੇ ਗਏ ਆ।
ਹਾਂਜੀ, ਬੈਸਟ ਰੇਟ ਲਾਵਾਂਗੇ ਜੀ ਇਹਨਾਂ ਨੂੰ।
ਚਲੋ thank you ਭਾਜੀ।
ਓਕੇ ਜੀ।